ਜਿਸ ਮਾਂ ਖੇਡ ਕਬੱਡੀ ਨੂੰ ਸਰਦਾਰ ਸੁਖਬੀਰ singh ਜੀ ਨੇ ਪ੍ਰਮੋਟ ਕੀਤਾ ਤਾਂ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਮਿਲ ਸਕੇ, ਉਸ ਕਬੱਡੀ ਖੇਡ ਨੂੰ ਇਹਨਾਂ ਨੇ ਇੱਥੇ Punjab ਦੇ ਵਿੱਚ ਪ੍ਰਮੋਟ ਨਹੀਂ ਕੀਤਾ। ਜਿਹੜੀਆਂ ਸਕੀਮਾਂ Shiromani Akali Dal ਨੇ ਦਿੱਤੀਆਂ Punjab ਦੇ ਹਰ ਵਰਗ ਨੂੰ, ਭਾਵੇਂ ਉਹ ਵਪਾਰੀ ਹੋਵੇ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਗਰੀਬ ਮਜ਼ਦੂਰ ਹੋਵੇ, ਭਾਵੇਂ ਉਹ ਨੌਜਵਾਨ ਹੋਣ, ਉਹਨਾਂ ਸਾਰੀਆਂ ਸਕੀਮਾਂ ਨੂੰ ਖਤਮ ਕੀਤਾ ਹੈ ਅੱਜ ਦੀ ਮੌਜੂਦਾ ਸਰਕਾਰ ਨੇ, ਔਰ ਇਸ ਦੇ ਨਾਲ ਕਾਂਗਰਸ ਵੀ ਰਲ ਚੁੱਕੀ ਹੈ। ਇਹ ਦੋਨੋਂ ਪਾਰਟੀਆਂ ਦਾ ਭਰਾਵੋ ਸਮਝੌਤਾ ਹੈ। ਇਹ ਰਲ ਕੇ Shiromani Akali Dal ਨੂੰ ਇੱਥੋਂ ਹਰਾਉਣਾ ਚਾਹੁੰਦੀਆਂ ਨੇ, ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਪਰ ਯਾਦ ਰੱਖਣਾ, Punjab ਦੀ ਖੇਤਰੀ ਪਾਰਟੀ Shiromani Akali Dal ਹੈ, ਜਿਸ ਨੂੰ ਤੁਸੀਂ ਆਪਣੇ ਖੂਨ ਦੇ ਨਾਲ ਸਿੰਜਿਆ। ਇਤਿਹਾਸ ਗਵਾਹ ਕਿ ਤੁਸੀਂ ਬਲੀਦਾਨ ਦਿੱਤੇ, Shiromani Akali Dal ਦੇ ਆਗੂਆਂ ਨੇ ਬਲੀਦਾਨ ਦਿੱਤੇ, ਜੇਲ੍ਹਾਂ ਭਰੀਆਂ ਤੇ ਮੋਰਚੇ ਲਾਏ। ਐਡਾ ਉੱਚਾ ਇਤਿਹਾਸ ਕਿਸੇ ਹੋਰ ਕੌਮ ਦੇ ਹਿੱਸੇ ਦੇ ਵਿੱਚ ਨਹੀਂ ਆਇਆ। ਅੱਜ ਫੇਰ ਦਿੱਲੀ ਤੋਂ ਚੱਲਣ ਵਾਲੇ ਉਹ ਨਾਦਰ ਸ਼ਾਹ ਸਾਡੇ Punjab ਦੇ ਉੱਤੇ ਅੱਖ ਲਗਾ ਕੇ ਬੈਠੇ ਨੇ। ਅੱਜ Punjab ਦੇ ਵਿੱਚ ਉਹਨਾਂ ਵੱਲੋਂ Punjab ਨੂੰ ਖੋਖਲਾ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਅੱਜ ਭ੍ਰਿਸ਼ਟਾਚਾਰ ਜ਼ੋਰਾਂ ਤੇ ਹੈ। ਇਹਨਾਂ ਇਹਨਾਂ ਸਾਰਿਆਂ ਤੇ ਕੌਣ ਠੱਲ ਪਾ ਸਕਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ Shiromani Akali Dal ਦੀ ਸਰਕਾਰ ਸੀ, ਮੈਨੂੰ ਦੱਸੋ Shiromani Akali Dal ਦੇ ਇੱਕ ਇੱਕ ਵਰਕਰ ਦਾ ਸਰਕਾਰੀ ਪ੍ਰਸ਼ਾਸਨ ਦੇ ਵਿੱਚ ਸਤਿਕਾਰ ਤੇ ਸਵਾਗਤ ਹੁੰਦਾ ਸੀ ਕਿ ਨਹੀਂ? ਦੱਸੋ ਸਾਰੇ ਬਾਹਾਂ ਖੜੀਆਂ ਕਰਕੇ। ਸਾਡੇ ਸਾਰਿਆਂ ਦਾ ਸਤਿਕਾਰ ਹੁੰਦਾ ਸੀ। ਐਮਐਲਏ ਤਾਂ ਬਹੁਤ ਉੱਚੀ ਪਦਵੀ ਹੈ। Shiromani Akali Dal ਦੇ ਇੱਕ ਇੱਕ ਵਰਕਰ ਦਾ, ਪਿੰਡ ਦੇ ਵਰਕਰ ਦਾ ਸਤਿਕਾਰ ਸਰਕਾਰੀ ਦਰਬਾਰੇ ਹੋਇਆ ਕਰਦਾ ਸੀ। ਅੱਜ ਹਾਲਤ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦਾ ਨਾ ਤਾਂ ਪ੍ਰਸ਼ਾਸਨ ਦੇ ਵਿੱਚ ਸਤਿਕਾਰ ਹੈ, ਨਾ ਹੀ ਉਹਨਾਂ ਦਾ ਕੋਈ ਕਹਿਣਾ ਮੰਨਦਾ। ਦਬਾਅ ਪਾ ਕੇ, ਝੂਠੇ ਪਰਚਿਆਂ ਦਾ ਦਬਾਅ ਪਾ ਕੇ ਇਹ ਲੋਕਾਂ ਨੂੰ ਆਪਣੇ ਨਾਲ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ Punjab ਦੇ ਲੋਕ ਭੈ ਕਾਹੂ ਕੋ ਦੇਤ ਨਹੀਂ, ਨਾ ਭੈ ਮਾਨਤ ਆਣ। ਅਸੀਂ ਨਾ ਤਾਂ ਭੈ ਕਿਸੇ ਦਾ ਸਹਿਨੇ ਆ, ਨਾ ਹੀ ਕਿਸੇ ਨੂੰ ਭੈ ਦਿੰਨੇ ਆ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ। ਅਸੀਂ ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਿਆ। ਜੇ ਇਹ ਵਡਿਆਈ ਕਿਸੇ ਦੇ ਹਿੱਸੇ ਆਈ ਤਾਂ Shiromani Akali Dal ਦੇ ਹਿੱਸੇ ਆਈ। ਇਸ ਕਰਕੇ ਭਰਾਵੋ, ਜੇ ਆਪਾਂ ਚਾਹੁੰਦੇ ਆ ਸ਼ਹਿਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ, ਜੇ ਆਪਾਂ ਚਾਹੁੰਦੇ ਆ ਕਿ ਹਿੰਦੂ ਸਿੱਖ ਭਾਈਚਾਰਕ ਸਾਂਝ ਬਣੀ ਰਵੇ, ਤਾਂ Shiromani Akali Dal ਨੂੰ ਤਕੜੇ ਕਰੋ, ਆਪਣੀ ਖੇਤਰੀ ਪਾਰਟੀ ਹੈ। Shiromani Akali Dal ਤੋਂ ਬਿਨਾ Punjab ਨੂੰ ਕੋਈ ਦੁਬਾਰਾ ਵਿਕਾਸ ਦੀਆਂ ਲੀਹਾਂ ਤੇ ਨਹੀਂ ਲਿਜਾ ਸਕਦਾ। ਅੱਜ ਸਾਡੇ ਗਰੀਬ ਪਰਿਵਾਰ, ਉਹਨਾਂ ਦੇ ਮੂੰਹੋਂ ਰੋਟੀ ਦਾ ਟੁੱਕ ਖੋਹਿਆ ਗਿਆ, ਕਿਉਂਕਿ Badal ਸਾਹਿਬ ਵੱਲੋਂ ਦਿੱਤੀ ਜਾਂਦੀ ਆਟਾ ਦਾਲ ਸਕੀਮ।
ਤੀਹ ਕਿਲੋ ਤੀਹ ਕਿਲੋ ਕਣਕ ਇਹਨਾਂ ਨੇ ਬੰਦ ਕਰ ਦਿੱਤੀ, ਸ਼ਗਨ ਸਕੀਮ ਬੰਦ ਕਰ ਦਿੱਤੀ, ਇਹਨਾਂ ਨੇ ਨਰੇਗਾ ਵਾਲਿਆਂ ਦੀਆਂ ਦਿਹਾੜੀਆਂ ਬੰਦ ਕਰ ਦਿੱਤੀਆਂ। ਸੋ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਹੋ Punjab ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਬਹਾਲ ਹੋਵੇ, ਜੇ ਤੁਸੀਂ ਚਾਹੁੰਦੇ ਹੋ Punjab ਦੀ ਕਿਸਾਨੀ ਖੁਸ਼ਹਾਲ ਹੋਵੇ, ਤਾਂ ਮੇਰੀ ਇਹ ਬੇਨਤੀ ਜ਼ਰੂਰ ਸਵੀਕਾਰ ਕਰੋ। ਇਸ ਵਾਰ ਆਪਣੀ ਮਾਂ ਪਾਰਟੀ Shiromani Akali Dal ਨੂੰ ਤਕੜੇ ਕਰੋ। ਤੁਹਾਡੇ ਵਿਸ਼ਵਾਸ, ਤੁਹਾਡੇ ਹੌਸਲੇ ਦੇ ਨਾਲ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇਸ ਵਾਰ ਕੱਲਿਆਂ ਚੋਣ ਲੜਨ ਦਾ ਫੈਸਲਾ ਲਿਆ। ਦੋਵੇਂ ਬਾਹਾਂ ਖੜੀਆਂ ਕਰਕੇ ਦੱਸੋ ਕਿ ਇਹ ਫੈਸਲਾ ਸਹੀ ਹੈ ਕਿ ਗਲਤ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਡੇ ਸਾਰਿਆਂ ਦਾ ਧੰਨਵਾਦ। ਤੁਸੀਂ ਬੜਾ ਲੰਬਾ ਸਮਾਂ ਇੱਥੇ ਆਪਦਾ ਕੱਢ ਕੇ ਇੰਨੇ ਸਬਰ ਤੇ ਸੰਤੋਖ ਨਾਲ ਇੰਨੀ ਗਰਮੀ 'ਚ ਬੈਠੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਜਿਨ੍ਹਾਂ ਨੇ ਇਸ ਪ੍ਰਬੰਧ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ। ਆਓ ਆਪਣੇ ਮਹਿਬੂਬ ਨੇਤਾ, Punjab ਦੇ ਵਿਕਾਸ ਦੇ ਮਸੀਹਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਆਪਾਂ ਸਾਰੇ ਹੁਣ ਬੜੇ ਇਕਾਗਰਚਿੱਤ ਹੋ ਕੇ ਉਹਨਾਂ ਦਾ ਵਿਚਾਰ ਸੁਣਨੇ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਕਿਸੇ ਸ਼ਾਇਰ ਨੇ ਲਿਖਿਆ, हजारों बरस नरगिस अपनी बेनूरी पे रोती है, हजारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा, बड़ी मुश्किल से होता है चमन में दीदावर पैदा। ਆਪਾਂ ਸਾਰਿਆਂ ਨੇ ਨਾਰੇ ਲਾਉਣੇ ਆ, ਬਾਦਲ ਸਾਹਿਬ ਦੇ ਨਾਰੇ ਲਾਉਣੇ ਆ, ਤਕੜੇ ਹੋ ਕੇ ਆਵਾਜ਼ ਦਿਓ। Shiromani Akali Dal, Shiromani Akali Dal, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸੁਖਬੀਰ ਤੇਰੀ ਸੋਚ ਤੇ
ਜਿੰਦਾਬਾਦ, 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 ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ,
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shiromani Akali Dal ਸਰਦਾਰ
ਬਹੁਤ ਬਹੁਤ ਹੀ ਧੰਨਵਾਦ ਜੀ। ਆਓ ਹੁਣ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਦਿਨ ਰਾਤ ਇਸ ਲਈ ਮਿਹਨਤ ਕਰਦੇ ਨੇ Shiromani Akali Dal ਇੱਕ ਇੱਕ ਵਰਕਰ ਇਸ ਸਟੇਟ ਦਾ ਰਾਜਾ ਹੋਵੇ, ਤੁਹਾਨੂੰ ਰਾਜਾ ਬਣਾਉਣ ਲਈ, ਤੁਹਾਨੂੰ ਸ਼ਹਿਨਸ਼ਾਹ ਬਣਾਉਣ ਲਈ, ਤੁਹਾਨੂੰ ਤਗੜੇ ਕਰਨ ਲਈ ਦਿਨ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਦਿਨ ਚੌਵੀ ਘੰਟੇ ਪਾਰਟੀ ਦੇ ਵਰਕਰ ਨੂੰ ਤਗੜਾ ਕਰਨ ਲਈ ਉਹ ਲੱਗੇ ਹੋਏ ਨੇ। ਆਓ ਉਹਨਾਂ ਦੇ ਵਿਚਾਰ ਸੁਣੀਏ। ਉਹਨਾਂ ਦੀ ਆਮਦ ਦੇ ਉੱਤੇ ਮੈਂ ਖਿਮਾ ਚਾਹਾਂਗਾ ਕਿ ਪ੍ਰੈਸ ਵਾਲੇ ਵੀਰ ਜੀ ਨੇ ਬਹੁਤ ਵੱਡੀ ਕਵਰੇਜ ਦਿੱਤੀ, ਉਹਨਾਂ ਨੂੰ ਸਮਾਂ ਨਹੀਂ ਦੇ ਸਕਣਾ। ਧੰਨਵਾਦ। ਆਓ ਪਾਰਟੀ ਪ੍ਰਧਾਨ ਦੇ ਵਿਚਾਰ ਸੁਣੀਏ, ਜੈਕਾਰਾ ਲਾਈਏ। ਬੋਲੇ ਸੋ ਨਿਹਾਲ। Shiromani Akali Dal, Shiromani Akali Dal, Shiromani Akali Dal. ਅੱਜ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਮੋਗਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਸਿਆਸੀ ਜੀਵਨ ਫਰੀਦਕੋਟ ਪਾਰਲੀਮੈਂਟ ਤੋਂ ਸ਼ੁਰੂ ਕੀਤਾ, ਜਿਹਦਾ ਇੱਕ ਹਿੱਸਾ ਮੋਗਾ ਅਸੈਂਬਲੀ ਸੀ। ਮੈਂ ਇੱਕ ਗੱਲ ਕਹਿ ਸਕਦਾ, ਜਿੰਨੇ Election ਮੈਂ ਲੜਿਆ, ਮੋਗਾ ਵਿਧਾਨ ਸਭਾ ਤੋਂ ਹਰ ਵਾਰ ਮੈਂ ਲੀਡ ਕੀਤਾ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹਣਾ।
ਬੋਲੇ ਸੋ ਨਿਹਾਲ।
ਮੋਗੇ ਵਾਲਿਓ, ਜੇ ਪਿਛਲੇ ਪੰਜਾਹ ਸਾਲ ਦਾ ਤੁਸੀਂ ਇਤਿਹਾਸ ਦੇਖੋ, ਤੁਸੀਂ ਆਪਣੇ ਸ਼ਹਿਰ ਵੀ ਦੇਖੋ, ਨਾਲ ਦੇ ਹਲਕੇ ਵੀ ਦੇਖੋ ਤੇ Punjab 'ਚ ਵੀ ਦੇਖੋ, ਜਿਹੜਾ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ Shiromani Akali Dal ਦੀ ਸਰਕਾਰ। ਆ ਮੋਗੇ ਸ਼ਹਿਰ ਵਿੱਚ ਸਾਰਾ ਸੀਵਰੇਜ, ਗਲੀਆਂ ਨਾਲੀਆਂ, ਲਾਈਟਿੰਗ ਸਿਸਟਮ, ਪਾਣੀ, ਸਾਰਾ ਕੁਛ ਹੀ Shiromani Akali Dal ਨੇ ਬਣਾਇਆ। ਕਾਂਗਰਸ ਦਾ ਰਾਜ ਆ ਜਾਂਦਾ ਸੀ, ਕੁਛ ਨਹੀਂ ਹੁੰਦਾ ਸੀ। ਆ ਹੁਣ ਝਾੜੂ ਵਾਲੇ ਦੇ ਆ ਗਿਆ ਤੇ ਜਮਾਂ ਹੀ ਕੰਮ ਰੁਕ ਗਿਆ। ਕੱਲੇ ਇੱਥੇ ਨਹੀਂ, ਤੁਸੀਂ Punjab ਦੇਖ ਲਓ। ਅੱਜ ਮੋਗੇ ਤੋਂ ਲੁਧਿਆਣੇ ਜਾਂਦੇ ਹੋ, ਮੋਗੇ ਤੋਂ ਫਿਰੋਜ਼ਪੁਰ ਜਾਂਦੇ ਹੋ, ਮੋਗੇ ਤੋਂ ਬਰਨਾਲੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਆ ਸੜਕਾਂ ਦੇਖੋ ਜਿਹੜੀਆਂ ਬਣਾਈਆਂ। ਪਹਿਲੇ ਡਰ ਲੱਗਦਾ ਸੀ ਮੋਗੇ ਤੋਂ ਲੁਧਿਆਣੇ ਜਾਂਦੇ ਜਾਂਦੇ ਐਕਸੀਡੈਂਟ ਕਿੰਨੇ ਹੁੰਦੇ ਸੀ। ਆ ਜਿਹੜੀ ਬਿਜਲੀ ਹੈ, ਪਹਿਲੇ ਕੱਟ ਲੱਗਦੇ ਹੁੰਦੇ ਸੀ। ਆ Badal ਸਾਹਿਬ ਨੇ, Akali ਸਰਕਾਰ ਨੇ ਥਰਮਲ ਪਲਾਂਟ ਬਣਾ ਕੇ ਆ ਸਰਪਲਸ ਬਣਾਤੇ। ਅੱਜ ਫਿਰ ਤੋਂ ਕੱਟ ਲੱਗਣ ਲੱਗੇ ਆ, ਕਿਉਂਕਿ ਜਿਹੜੀ ਬਿਜਲੀ ਸਰਪਲਸ ਕੀਤੀ ਸੀ ਪਿਛਲੇ ਅੱਠ ਨੌਂ ਸਾਲਾਂ ਵਿੱਚ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ, ਮੰਗ ਵੱਧ ਗਈ ਹੈ ਤੇ ਹੁਣ ਕੱਟ ਲੱਗਣੇ ਸ਼ੁਰੂ ਹੋ ਗਏ ਹੈ। ਆ ਜਿਹੜੀਆਂ ਸਰਕਾਰਾਂ ਦਿੱਲੀ ਵਾਲੀਆਂ ਪਾਰਟੀਆਂ ਦੀਆਂ ਆਉਂਦੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਤਰੱਕੀ ਕਰਾਉਣ ਵਾਸਤੇ Punjab ਨੂੰ ਨਹੀਂ, ਸੇਵਾ ਕਰਨ ਵਾਸਤੇ ਨਹੀਂ ਹੈ। ਅੱਜ ਬੀਬੀਆਂ ਬੈਠੀਆਂ ਇੱਥੇ, ਬੀਬੀਆਂ ਨੂੰ ਪਤਾ ਹੈ Badal ਸਾਹਿਬ ਦਾ ਰਾਜ ਸੀ, ਹਰ ਮਹੀਨੇ ਆਟਾ ਦਾਲ ਆਉਂਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ।
ਅੱਜ ਕੱਲ ਸਾਰਾ ਕੁਝ ਹੀ ਬੰਦ ਹੈ। Badal ਸਾਹਿਬ ਦੇ ਰਾਜ ਦੇ ਦੌਰਾਨ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਸਕਾਲਰਸ਼ਿਪ ਦਿੰਦੇ ਹੁੰਦੇ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ। ਸਰਕਾਰੀ ਸਕੂਲ 'ਚ ਲੜਕੀਆਂ ਵਾਸਤੇ ਗਿਆਰ੍ਹਵੀਂ ਬਾਰ੍ਹਵੀਂ ਵਾਸਤੇ ਅਸੀਂ ਸਾਈਕਲ ਦਿੰਦੇ ਹੁੰਦੇ ਸੀ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਕੰਮ ਕਰਾ ਲਓ ਉੱਥੇ, ਸਾਰਾ ਕੁਝ ਹੀ ਬੰਦ ਹੈ। ਆ ਨੌਜਵਾਨ ਜਿਹੜੇ ਬੈਠੇ ਆ, ਨੌਜਵਾਨਾਂ ਨੂੰ ਹਰ ਵਾਰ ਜਿੰਮ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਸਾਰਾ ਕੁਝ ਹੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕਾਂ ਦੇ ਵਿੱਚ ਸ਼ੌਂਕ ਜਾਨਵਰਾਂ ਦਾ ਜਾਗ ਪਿਆ ਸੀ, ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਸਾਰਾ ਕੁਝ ਹੀ ਬੰਦ ਹੈ। ਆ ਜਿਹੜੇ ਕਿਸਾਨ ਵੀਰ ਬੈਠੇ ਆ, ਤੁਸੀਂ ਜਾਣਦੇ ਹੋ ਜਿੰਨੇ ਤੁਹਾਡੇ ਟਿਊਬਵੈਲ ਕਨੈਕਸ਼ਨ ਲੱਗੇ ਆ, ਸਾਰੇ ਹੀ Badal ਸਾਹਿਬ ਨੇ ਦਿੱਤੇ ਆ। ਜਿੰਨੀਆਂ ਕਸੀਆਂ ਨਹਿਰਾਂ ਤੁਹਾਡੇ ਪਿੰਡਾਂ 'ਚ ਸਾਰੀਆਂ Badal ਸਾਹਿਬ ਨੇ ਬਣਾਈਆਂ, ਪੱਕੇ ਖਾਲੇ Badal ਸਾਹਿਬ ਨੇ ਬਣਾਏ ਆ, ਅੰਡਰਗਰਾਉਂਡ ਪਾਈਪ ਸਿਸਟਮ Badal ਸਾਹਿਬ ਨੇ ਬਣਾਇਆ। ਆ ਮੰਡੀਆਂ ਜਿੰਨੀਆਂ ਪਿੰਡਾਂ 'ਚ Badal ਸਾਹਿਬ ਨੇ ਬਣਾਈਆਂ, ਟਰੈਕਟਰਾਂ ਦੇ ਆ ਜਿਹੜੇ ਟੈਕਸ ਲੱਗਿਆ ਹੁੰਦਾ ਸੀ Badal ਸਾਹਿਬ ਨੇ ਬਣਾਇਆ। ਮੋਗੇ ਨੂੰ ਕਾਰਪੋਰੇਸ਼ਨ Badal ਸਾਹਿਬ ਨੇ ਬਣਾਇਆ। ਆ ਜਿੰਨੇ ਦਫ਼ਤਰ ਆ, ਸਾਰਾ ਕੁਝ ਦੇਖ ਲਓ, Development Akali ਸਰਕਾਰ ਦੇ ਦੌਰਾਨ ਹੈ। ਇੱਕ ਵੀ ਚੀਜ਼ ਤੁਸੀਂ ਕਾਂਗਰਸ ਦੀ ਨਹੀਂ ਦੇਖ ਸਕਦੇ। ਝਾੜੂ ਵਾਲਿਆਂ ਨੇ ਤਾਂ ਕੁਝ ਕਰਨਾ ਹੀ ਨਹੀਂ ਸੀ। ਦੇਖੋ, Akalidal ਦੀ ਸਰਕਾਰ ਦਾ ਸੋਚ ਕੀ ਸੀ? ਵੱਡੇ Badal ਸਾਹਿਬ ਦੀ ਸੋਚ ਸੀ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। Badal ਸਾਹਿਬ ਇੱਕ ਇਹੋ ਜਿਹੇ ਇਨਸਾਨ ਸੀ, ਸਾਰੇ ਧਰਮਾਂ ਨੂੰ ਗਲੇ ਲਾ ਕੇ ਰੱਖਦੇ ਸੀ। ਆਪਣੇ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ Akalidal ਹੈ। ਆਪਣੇ ਨੌਵੇਂ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰ ਦਿੱਤਾ। ਦੇਖੋ, Badal ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ Development ਕੀਤੀ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਵੀ ਬਣਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਵੀ, ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ Badal ਸਾਹਿਬ ਨੇ ਬਣਾਇਆ। Badal ਸਾਹਿਬ ਦੇ ਰਾਜ ਦੇ ਦੌਰਾਨ ਹਿੰਦੂ ਵੀਰ ਸੋਚਦੇ ਕਹਿੰਦੇ ਹੁੰਦੇ ਸੀ Badal ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ Badal ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ Badal ਸਾਹਿਬ ਸਾਡੇ ਹੈ। ਕਿਉਂਕਿ ਜਿਹੜੀ Akali ਪਾਰਟੀ ਹੈ, Akali ਪਾਰਟੀ ਦੀ ਸੋਚ Punjab ਹੈ। Akali ਖੇਤਰੀ ਪਾਰਟੀ ਤੁਹਾਡੀ ਆਪਣੇ Punjab ਦੀ ਹੈ। ਸਾਡੇ ਵਾਸਤੇ ਜੇ Punjab ਤਰੱਕੀ ਕਰੂਗਾ ਤਾਂ ਕਰੂਗਾ ਜਿੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਹੂਗੀ। Akalidal ਦੀ ਸਰਕਾਰ ਆਉਂਦੀ ਮਤਲਬ ਤਰੱਕੀ ਸ਼ੁਰੂ ਹੋ ਜਾਣੀ ਹੈ। ਜਿਸ ਦਿਨ Akalidal ਦੀ ਸਰਕਾਰ ਚਲੇ ਜਾਂਦੀ, ਉਸ ਦਿਨ ਹੀ ਬ੍ਰੇਕਾਂ ਲੱਗ ਜਾਂਦੀਆਂ। ਆ ਦਸ ਸਾਲ ਦੇਖ ਲਓ, ਅੱਜ ਹਾਲਾਤ ਕੀ ਹੈ Punjab ਦੇ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰਦੇ ਹੈ। ਕਈ ਟੈਲੀਫੋਨ ਮੈਨੂੰ ਮੋਗੇ ਵਾਲੇ ਵਪਾਰੀਆਂ ਦੇ ਆਏ ਹੈ, ਕੋਈ ਦਸ ਲੱਖ ਰੁਪਏ ਫਿਰੌਤੀ ਦੇ ਕੇ ਆਇਆ, ਕੋਈ ਵੀਹ ਲੱਖ ਦੇ ਕੇ ਆਇਆ। ਪਿੱਛੇ ਜੇ ਬਾਘੇ ਪੁਰਾਣੇ ਗਿਆ ਸੀ, ਉੱਥੇ ਡਾਕਟਰਾਂ ਤੋਂ ਫਿਰੌਤੀ ਲੈ ਲਈ ਗੈਂਗਸਟਰਾਂ ਨੇ। ਜਦੋਂ ਗੈਂਗਸਟਰਾਂ ਨੇ ਪੁਲਿਸ ਨਾਲ ਗੱਲ ਕੀਤੀ, ਦੇਖੋ ਐਸਐਸਪੀ ਕਹਿ ਰਹੇ ਹੈ ਕਿ ਤੁਸੀਂ ਆਪ ਹੀ ਨਿਪਟੇਰਾ ਕਰ ਲਓ। ਆਹ ਤਾਂ ਹਾਲਾਤ ਹੈ। ਅੱਜ ਨਸ਼ਾ ਘਰ ਘਰ ਹੈ। ਕਿਉਂ ਹੈ? ਕਿਉਂਕਿ ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਮਹੀਨਾ ਬੰਨ੍ਹ ਲਿਆ। ਮੈਂ ਐਸਐਸਪੀ ਨੂੰ ਪੁੱਛਿਆ, ਇੰਨਾ ਨਸ਼ਾ ਕਿਉਂ? ਉਹ ਕਹਿਣ ਲੱਗੇ, ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ ਨਸ਼ੇ ਵਾਲੇ ਜਿਹੜੇ ਵੱਡੇ ਤਸਕਰ ਹੈ, ਕਿਉਂਕਿ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਨਹੀਂ ਫੜਨਾ, ਕਿਉਂਕਿ ਆ ਮਹੀਨਾ ਲੈ ਰਹੇ ਹੈ। ਅੱਜ ਕਿਤੇ ਮੁੱਖ ਮੰਤਰੀ ਦਿਖਿਆ, ਕਿਤੇ ਇਹਨਾਂ ਦੇ ਮੰਤਰੀ ਦਿਖਿਆ? Akalidal ਦੀ ਸਰਕਾਰ ਦੌਰਾਨ Badal ਸਾਹਿਬ ਆਪ ਤੱਕ ਸੰਗਤ ਦਰਸ਼ਨ ਕਰਦੇ ਸੀ। ਆ ਮੋਗੇ ਵਾਲੇ ਤੁਸੀਂ ਜਾਣਦੇ ਹੋ, ਹਰ ਵਾਰਡ ਜਾ ਕੇ Badal ਸਾਹਿਬ ਸੰਗਤ ਦਰਸ਼ਨ ਕੀਤਾ। ਤੁਸੀਂ ਜਿੰਨਾ ਕਹਿੰਦੇ, ਤੁਸੀਂ ਵੀਹ ਲੱਖ ਮੰਗਦੇ, ਪੰਜਾਹ ਲੱਖ ਦੇ ਕੇ ਜਾਂਦੇ, ਤੁਸੀਂ ਕਰੋੜ ਮੰਗਦੇ, ਦੋ ਕਰੋੜ ਦੇ ਕੇ ਜਾਂਦੇ। ਉਹ ਕਿਉਂਕਿ Badal ਸਾਹਿਬ ਜਨਤਾ ਦੇ ਮੁੱਖ ਮੰਤਰੀ ਸੀ। Akali ਪਾਰਟੀ ਤੁਹਾਡੀ ਪਾਰਟੀ ਹੈ, ਗਰੀਬ ਦੀ, ਕਿਸਾਨ ਦੀ, ਵਪਾਰੀ ਦੀ ਹੈ। ਇੱਥੇ ਸਾਰਿਆਂ ਨੂੰ ਕੋਈ ਵੀ ਤਕਲੀਫ ਹੋਏ, ਤੁਸੀਂ ਇੱਕ ਮਿੰਟ 'ਚ ਆਪਣੇ ਜਥੇਦਾਰ ਨੂੰ ਮਿਲ ਸਕਦੇ ਸੀ, ਆਪਣੇ ਵਰਕਰ ਨੂੰ ਮਿਲ ਸਕਦੇ, ਵਰਕਰ ਸਾਡੇ ਇੰਚਾਰਜ ਨੂੰ ਮਿਲਦੇ, ਉਹ ਮਿੰਟ 'ਚ ਮੈਨੂੰ ਮਿਲ ਕੇ ਨਾਲ ਦੇ ਨਾਲ ਤੁਹਾਡੇ ਕੰਮ ਹੋ ਜਾਂਦੇ ਸੀ। ਕੋਈ ਸੇਲ ਟੈਕਸ ਵਾਲੇ ਕੋਈ ਤੰਗ ਨਹੀਂ ਕਰਦੇ ਸੀ ਵਪਾਰੀਆਂ ਨੂੰ। ਵਪਾਰੀਆਂ ਨੂੰ ਕੋਈ ਤਕਲੀਫ ਸੀ ਨਹੀਂ ਸੀ। ਤੇ ਤੁਸੀਂ ਜਾਣਦੇ ਹੋ, ਜੇ ਕਿਸਾਨੀ ਤਰੱਕੀ 'ਚ ਹੈ ਤੇ ਵਪਾਰੀ ਵੀ ਤਰੱਕੀ 'ਚ ਹੈ, ਕਿਉਂਕਿ ਜਿਹੜੇ ਕਿਸਾਨ ਨੇ ਕਮਾਉਣਾ, ਉਹਨਾਂ ਨੇ ਇੱਥੇ ਦੁਕਾਨਾਂ 'ਚ ਆ ਕੇ ਖਰਚ ਦੇਣਾ ਹੈ। ਅੱਜ Punjab ਵਿੱਚ ਤੁਸੀਂ ਦੇਖਿਆ Badal ਸਾਹਿਬ ਦੇ ਟਾਈਮ ਰਿਫਾਈਨਰੀਆਂ ਵਰਗੇ ਵੱਡੇ ਵੱਡੀਆਂ ਫੈਕਟਰੀਆਂ ਆਈਆਂ, ਏਮਜ਼ ਵਰਗੇ ਹਸਪਤਾਲ ਆ ਗਏ, ਆਈਆਈਐਮ ਵਰਗੇ ਯੂਨੀਵਰਸਿਟੀਆਂ ਆ ਗਈਆਂ, ਸੈਂਟਰਲ ਯੂਨੀਵਰਸਿਟੀਆਂ ਆ ਗਈਆਂ। ਚਾਰੋਂ ਤਰਫ ਦੇਖੋ ਕਿੰਨੀ ਤਰੱਕੀ ਸੀ। ਪਰ ਦੁੱਖ ਲੱਗਦਾ ਹੈ ਕਿ ਆਪਾਂ ਆਪਣਾ ਹੀ ਨੁਕਸਾਨ ਕਰਾ ਲਿਆ, ਆਪਾਂ ਆਪਣਾ ਨੁਕਸਾਨ ਕਰ ਲਿਆ। ਗੱਲਾਂ 'ਚ ਆ ਗਏ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ। ਤੁਸੀਂ ਦੇਖ ਲਓ, ਦਸ ਸਾਲ ਆਪਣੀ ਜ਼ਿੰਦਗੀ ਦੇ ਖਰਾਬ ਕਰ ਲਏ ਤੁਸੀਂ। ਵੀਹ ਸਾਲ ਵਾਲਾ ਤੀਹ ਸਾਲ ਦਾ ਹੋ ਗਿਆ, ਤੀਹ ਸਾਲ ਵਾਲਾ ਚਾਲੀ ਸਾਲ ਦਾ ਹੋ ਗਿਆ, ਕੰਮ ਸਾਰਾ ਪਿੱਛੇ ਚਲੇ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਪਿਛਲੇ ਤਿੰਨ ਮਹੀਨਿਆਂ ਦਾ Punjab ਬਚਾਓ ਯਾਤਰਾ ਰਾਹੀਂ ਮੈਂ ਅੱਸੀ ਹਲਕੇ ਜਾ ਕੇ ਆਇਆ, ਬੱਤੀ ਸੌ ਕਿਲੋਮੀਟਰ।
ਬੱਤੀ ਸੌ ਕਿਲੋਮੀਟਰ ਮੈਂ ਮੈਂ ਸੜਕਾਂ ਤੇ ਘੁੰਮ ਕੇ ਆਇਆ, ਜਿੱਥੇ ਵੀ ਗਿਆ ਲੋਕ ਆਏ, ਗਰੀਬ ਮਿਲਿਆ, ਵਪਾਰੀ ਮਿਲੇ, ਲੋਕੀ ਦੁਖੀ ਹੈ। ਆ ਝਾੜੂ ਵਾਲੇ ਸਰਕਾਰ ਨੇ ਬਰਬਾਦ ਕਰ ਦਿੱਤਾ। ਤੁਸੀਂ ਦੇਖਦੇ ਹੋ ਕਿ ਆਪਾਂ ਵੋਟਾਂ ਆਈ ਨਹੀਂ ਦੇਖਿਆ ਉਮੀਦਵਾਰ ਕਿਹੜਾ ਹੈ, ਕੱਲਾ ਝਾੜੂ ਦੇਖ ਕੇ ਆਪਾਂ ਵੋਟਾਂ ਪਾਉਂਦੇ ਰਹੇ। ਅੱਜ ਝਾੜੂ ਵਾਲੇ ਨੇ ਬਰਬਾਦ ਕਰਤਾ। ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ, ਉਹ ਤਜਰਬਾ ਨਹੀਂ ਕਰਦੇ। ਗੁਜਰਾਤ 'ਚ ਕੀ ਹੈ, ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਨੇ ਸਾਰਾ ਕੁਝ ਤੁਹਾਡੇ ਵਾਸਤੇ ਕੀਤਾ, ਸਾਨੂੰ ਤਜਰਬਾ ਕਰਨ ਦੀ ਲੋੜ ਹੀ ਨਹੀਂ ਹੈ। Akalidal ਨੇ ਸਾਰਾ ਕੁਝ ਕੀਤਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਭੁੱਲ ਕੇ ਆਹ ਨਵੀਂ ਆ ਗਈ ਇਹਨੂੰ ਵੀ ਮੌਕਾ ਦੇ ਦਿਓ, ਆਹ ਆਉਂਦਾ ਤੇ ਇਹਨੂੰ ਵੀ ਮੌਕਾ ਦੇ ਦਿਓ। ਇੱਕ ਮੌਕਾ ਦੇਣ ਦਾ ਮਤਲਬ ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਆ। ਅੱਜ ਬੀਬੀਆਂ ਬੈਠੀਆਂ, ਇਹਨਾਂ ਨੂੰ ਆਟਾ ਦਾਲ ਬੰਦ ਹੈ। Badal ਸਾਹਿਬ ਦੇ ਟਾਈਮ 'ਚ ਕਣਕ ਆਉਂਦੀ ਸੀ, ਦਾਲਾਂ ਆਉਂਦੀਆਂ ਸੀ, ਹਰ ਮਹੀਨੇ ਆਉਂਦੀਆਂ ਸੀ। ਅੱਜ ਦੇਖੋ ਦਸ ਸਾਲ ਦੇ ਬੰਦ ਹੈ। ਜੇ ਇਸ ਕਰਕੇ ਹੁਣ ਤੁਸੀਂ ਵਾਪਸ ਉਹ ਦਿਨ ਚਾਹੁੰਦੇ ਹੋ, ਜੇ ਵਾਪਸ ਤੁਸੀਂ ਆਟਾ ਦਾਲ ਸਕੀਮ ਚਾਹੁੰਦੇ ਹੋ ਵਾਪਸ ਚਾਲੂ ਹੋਏ, ਜੇ ਵਾਪਸ ਸ਼ਗਨ ਸਕੀਮ, ਪੈਨਸ਼ਨ ਸਕੀਮ, ਜੇ ਵਾਪਸ ਸਾਰੀਆਂ ਸਹੂਲਤਾਂ ਚਾਹੁੰਦੇ ਆ, ਆਪਣੇ ਕੋਲੇ ਕੋਈ ਚਾਰਾ ਨਹੀਂ Akalidal ਤੋਂ ਬਗੈਰ। Akalidal ਤੁਹਾਡੀ ਫੌਜ ਹੈ, ਤੁਹਾਡੇ ਵਾਸਤੇ ਜਿਉਣਾ ਮਰਨਾ Akalidal ਦਾ ਹੈ। ਆ ਸਾਡੇ ਵਾਸਤੇ Punjab ਤੋਂ ਬਾਹਰ ਅਸੀਂ ਦੇਖਦੇ ਹੀ ਨਹੀਂ। ਆ ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ ਹੈ। ਉਹ ਇੱਥੇ ਇਕੱਲੇ ਐਮਪੀ ਜਿਤਾਉਣ ਵਾਸਤੇ ਆਉਂਦੇ ਆ, ਉਹਨਾਂ ਵਾਸਤੇ ਦੋ ਐਮਪੀ ਹੈ ਜਾਂ ਤਿੰਨ ਐਮਪੀ ਹੈ। ਤੁਸੀਂ ਨਹੀਂ ਹੋ ਕੁਛ, ਸਾਡੇ ਵਾਸਤੇ ਤੁਸੀਂ ਹੋ, ਐਮਪੀ ਕੁਛ ਨਹੀਂ ਹੈ। ਜੇ ਤੁਸੀਂ ਖੁਸ਼ ਹੋ ਤੇ ਸਾਨੂੰ ਖੁਸ਼ੀ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਰਾਜਵਿੰਦਰ ਦੇਖੋ ਤੁਹਾਡੇ ਆਪਣੇ ਹਲਕੇ ਦਾ, ਇੱਥੋਂ ਹੀ ਰਹਿੰਦਾ ਤੁਹਾਡੇ ਵਿੱਚ, ਵਧੀਆ ਬੰਦਾ ਹੈ। ਹੁਣ ਜਿਹੜਾ ਦੂਜਾ ਹੈ, ਇੱਕ ਤਾਂ ਝਾੜੂ ਵਾਲਿਆਂ ਦਾ ਜਿਹੜਾ ਬੰਦਾ ਹੈ, ਉਹ ਤਾਂ ਸਮਝ ਲਓ Bhagwant Mann ਨੂੰ ਫਿਰ ਤੋਂ ਵੋਟ ਪਾਉਣੀ ਹੈ। ਉਹ ਇਕੱਠੇ ਹੀ ਚੁਟਕਲੇ ਸੁਣਾਉਂਦੇ ਆ, ਇਕੱਠੇ ਹੀ ਦਾਰੂ ਪੀਂਦੇ ਆ, ਇਕੱਠੇ ਹੀ ਸਾਰਾ ਕੰਮ ਕਰਦੇ ਆ। ਇੱਕ ਇੱਕ Bhagwant Mann ਤੋਂ ਅੱਕੇ ਨਹੀਂ ਆਪਾਂ ਤਿੰਨ ਸਾਲਾਂ ਦੇ। ਆਪਣਾ ਐਮਪੀ ਉਹਦਾ ਭਰਾ ਬਣਾਓਗੇ ਤੁਸੀਂ? ਹੋ ਜਾ ਇੰਨਾ ਸ਼ਰਾਬ ਸੰਗ ਆਉਂਦੀ ਹੈ ਜਦੋਂ ਕਹਿੰਦੇ ਯਾਰ Bhagwant Mann ਸਾਡਾ ਮੁੱਖ ਮੰਤਰੀ ਹੈ। ਇੱਥੇ ਪੁਲਿਸ ਵਾਲੇ ਬੈਠੇ ਆ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਏ ਕੀ ਕਰਦੇ ਆ? ਫੜ ਕੇ ਅੰਦਰ ਕਰ ਦਿੰਦੇ ਆ। ਜੇ ਕੋਈ ਸ਼ਾਮ ਨੂੰ ਲੱਗ ਜਾਂਦੇ ਸੜਕਾਂ ਤੇ ਮੂੰਹ ਮਸ਼ੀਨ ਜੀ ਲਾ ਕੇ ਸਾਰਿਆਂ ਦੇ ਮੂੰਹ 'ਚ ਦੇਖਦੀ ਆ ਸ਼ਰਾਬ ਪੀਤੀ ਹੈ ਕਿ ਨਹੀਂ ਹੈ। ਮੈਂ ਇਹਨਾਂ ਨੂੰ ਪੁੱਛਣਾ, ਜੇ ਹਿੰਮਤ ਹੈ ਮੁੱਖ ਮੰਤਰੀ ਨੂੰ ਜਦੋਂ ਵੀ ਉਹਦੇ ਮੂੰਹ 'ਚ ਮਸ਼ੀਨ ਪਾ ਦਿਓ, ਪੂਰਾ ਡੱਕਿਆ ਸ਼ਰਾਬ ਦਾ ਹੁੰਦਾ ਹੈ।
ਮੁੱਖ ਮੰਤਰੀ ਸੂਬਾ ਚਲਾਈ ਜਾਂਦਾ ਬੋਤਲ ਪੀ ਕੇ, ਉਹਨੂੰ ਤਾਂ ਕੁਝ ਕਹਿੰਦੇ ਨਹੀਂ ਪੁਲਿਸ ਵਾਲੇ। ਆ ਤੁਸੀਂ ਬਠਿੰਡੇ ਦੇਖਿਆ, ਆ ਪੰਜ ਛੇ ਦਿਨ ਪਹਿਲੇ ਇੰਨੀ ਪੀ ਲਈ, ਸ਼ਾਮ ਨੂੰ ਰੋਡ ਸ਼ੋਅ ਤੇ ਗੱਡੀ ਤੇ ਚੜ ਗਿਆ, ਭੰਗੜੇ ਪਾਉਣ ਲੱਗ ਗਿਆ, ਫਿਰ ਸਿਰ ਚ ਕਰਾਉਣ ਲੱਗ ਗਿਆ, ਬੋਤਲ ਪਾਣੀ ਦੀ ਲਿੱਤੀ ਤੇ ਪੂਰਾ ਪਾਣੀ ਦੀ ਬੋਤਲ ਸਿਰ ਤੇ ਡੋਲ ਲਈ ਉਹਨੇ। ਕਿੱਥੇ Badal ਸਾਹਿਬ ਵਰਗਾ ਇਨਸਾਨ, ਕਿੱਥੇ Badal ਸਾਹਿਬ ਵਰਗਾ ਇਨਸਾਨ, ਕਿੱਥੇ Badal ਸਾਹਿਬ ਵਰਗਾ ਇਨਸਾਨ, ਕਿੱਥੇ ਆ ਸ਼ਰਾਬੀ, ਕਿੱਥੇ ਆ ਸ਼ਰਾਬੀ। ਆ ਜਿਹੜੇ ਆਮ ਵਾਲੇ ਨਾ, ਇਹਨਾਂ ਇੱਕੋ ਹੀ ਕੰਮ ਕੀਤਾ, ਸਾਰਿਆਂ ਨੇ ਵਿਆਹ ਕਰਾਏ ਆ ਤੇ ਮੁੱਖ ਮੰਤਰੀ ਨੇ ਦੂਜਾ ਕਰਾ ਲਿਆ। ਵਿਆਹ ਤੋਂ ਬਗੈਰ ਦੱਸੋ ਇੱਕ ਗਰੰਟੀ ਪੂਰੀ ਕੀਤੀ ਇਹਨਾਂ ਨੇ। ਆਪ ਜਦੋਂ ਜਦੋਂ ਨਵਾਂ ਬਣਿਆ ਫਰੈਂਕਫਰਟ ਏਅਰਪੋਰਟ ਤੇ ਜਹਾਜ਼ ਤੋਂ ਤਾਰਤਾ Bhagwant Mann ਨੂੰ ਕਿ ਇੰਨਾ ਸ਼ਰਾਬ ਦਾ ਡੱਕਿਆ ਸੀ, ਐਡੀ ਵੱਡੀ ਬੇਇੱਜ਼ਤੀ Punjab ਦੀ ਹੋਈ ਹੈ। ਦੇਖੋ ਐ ਜੇ ਆਪਣਿਆਂ ਨੂੰ ਵਾਪਸ ਲਿਆਓ। Akalidal ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਬਹੁਤ ਇੱਥੇ ਬਜ਼ੁਰਗ ਬੈਠੇ ਜਿਨ੍ਹਾਂ ਦੇ ਘਰੇ ਨੌਜਵਾਨ ਬੈਠੇ, ਜਿਨ੍ਹਾਂ ਦੇ ਘਰੇ Badal ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਣ ਆਏ ਹੋਣੇ ਆ ਜਾਂ ਤੁਹਾਡੇ ਨਾਲ ਕਿਤੇ ਫੋਟੋ ਖਿੱਚੀ ਹੋਣੀ ਹੈ। ਸੱਤ ਇੱਕ ਰਾਤ ਨੂੰ ਲੀਡਰ ਨਹੀਂ ਬਣ ਸਕਦਾ, ਇੱਕ ਦਿਨ ਚ ਲੀਡਰ ਬਣਾ ਦਿਓ। Badal ਸਾਹਿਬ ਮੁੱਖ ਮੰਤਰੀ ਬਣੇ ਸੱਤਰ ਸਾਲ ਤੁਹਾਡੀ ਸੇਵਾ ਕਰਕੇ, ਸੋਲਾਂ ਸੋਲਾਂ ਸਾਲ ਜੇਲ੍ਹਾਂ ਕੱਟ ਕੇ, ਤੁਹਾਡੇ ਲੜਾਈਆਂ ਲੜ ਕੇ, ਤੁਹਾਡੇ ਵਾਸਤੇ ਡਾਂਗਾਂ ਸਹੀਆਂ ਤਾਂ ਲੀਡਰ ਬਣੇ ਆ। Bhagwant Mann ਨੂੰ ਤਾਂ ਇੱਕ ਰਾਤ 'ਚ ਹੀ ਬਣਾਤਾ ਤੁਸੀਂ, ਤਾਈਓ ਤਾਂ ਤੁਸੀਂ ਦੇਖਿਆ ਹਾਲ ਕੀ ਹੋ ਗਿਆ ਆਪਣਾ। ਇਸ ਕਰਕੇ ਰਾਜਵਿੰਦਰ ਜੀ ਤੁਹਾਡੇ ਹਲਕੇ ਦੇ ਆ, ਮੋਗੇ ਰਹਿਣ ਵਾਲੇ, ਪਰਿਵਾਰ ਇੱਥੇ ਦਾ, ਤੁਹਾਡੇ ਆਪਣੇ ਸ਼ਹਿਰ ਦਾ ਐਮਪੀ ਬਣੂਗਾ, ਇਹ ਤੋਂ ਵੱਧ ਕੀ ਚਾਹੀਦਾ? ਵਧੀਆ ਪੜ੍ਹਿਆ ਲਿਖਿਆ ਹੈ। ਦੂਜੇ ਸਾਰੇ ਜਿੰਨੇ ਆ ਸਾਰੇ ਡਿਫਾਲਟਰ ਹੈ, ਤੁਸੀਂ ਜਾ ਕੇ ਚੈੱਕ ਕਰ ਲਓ। ਇਸ ਕਰਕੇ ਸਨੀ ਗਿੱਲ ਜੀ ਤੁਹਾਡੇ ਸੇਵਾਦਾਰ ਹੈ, ਮੇਰਾ ਪਿਆਰ ਹੈ, ਮੇਰਾ ਇਹਦੇ ਨਾਲ ਜਦੋਂ ਮੈਂ ਪਹਿਲੀ ਵਾਰ Election ਲੜਿਆ ਉਦੋਂ ਦਾ ਮੈਂ ਇਹਨੂੰ ਜਾਣਦਾ। ਹਰ Election 'ਚ ਮੈਨੂੰ ਉਹ ਚੌਂਕ ਤੇ ਮੇਰੀ Rally ਕਰਾਉਂਦੇ ਹੁੰਦੇ ਸੀ, ਉਹ ਕਿਹੜਾ ਚੌਂਕ ਸੀ? ਵਿਸ਼ਵਕਰਮਾ ਸਾਹਿਬ। ਜਦੋਂ ਮੈਂ ਵੀ ਨੌਜਵਾਨ ਸੀ, ਆ ਵੀ ਸੀ, ਮੈਂ ਵੀ ਚਿੱਟੀ ਦਾੜੀ ਵਾਲਾ ਹੋ ਗਿਆ, ਆ ਵੀ ਹੋ ਗਿਆ। ਮੇਰਾ ਤਾਂ ਦੇਖੋ ਵਧੀਆ ਮੁੰਡਾ ਹੈ। ਤੁਸੀਂ ਆ ਪਹਿਲਾ Election ਇਹਦਾ, ਇਹਦੀ ਲੀਡ ਦਵਾ ਦਿਓ, ਅਗਲੀ ਵਾਰ ਇਹਨੂੰ ਐਮਐਲਏ ਵੀ ਬਣਾਉਣਾ ਆਪਾਂ। ਮੇਰੇ ਨਾਲ ਇਹਦੀ ਇਹੋ ਜਿਹਾ ਸੰਬੰਧ ਹੈ, ਮੈਂ ਅੱਜ ਤੱਕ ਇਹਨੂੰ ਕਿਸੇ ਚੀਜ਼ ਦੀ ਨਾ ਨਹੀਂ ਕਹੀ, ਕਿਉਂਕਿ ਭਰਾਵਾਂ ਵਾਂਗੂ ਸਾਡਾ ਸੰਬੰਧ ਹੈ। Akalidal ਇੱਕ ਪਰਿਵਾਰ ਹੈ, ਆਪਾਂ ਸਾਰੇ ਇੱਕ ਪਰਿਵਾਰ ਦਾ ਹਿੱਸਾ ਹੈ। ਅਸੀਂ ਮੈਂ ਕਿਤੇ ਨਹੀਂ ਸਮਝਿਆ ਕਿ ਮੈਂ ਪ੍ਰਧਾਨ ਹੈ, ਦੂਜੇ ਨਹੀਂ ਹੈ। ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੋਗੇ ਆਉਣਾ, ਪੁਰਾਣੇ ਬੰਦੇ ਜਿਹੜੇ ਮੇਰੇ ਨਾਲ ਮੈਂ ਪਹਿਲੀ ਵਾਰ Election ਹੁੰਦਾ ਸੀ, ਮੇਰੇ ਵਾਂਗੂ ਯੂਥ 'ਚ ਹੁੰਦੇ ਸੀ, ਅੱਜ ਮੇਰੇ ਵਾਂਗੂ ਸਾਰੇ ਬਜ਼ੁਰਗ ਹੋਏ ਬੈਠੇ ਆ।
ਤੇ ਸਾਰੇ ਪੁਰਾਣੇ ਜਾਣਦੇ ਆ, ਪੁਰਾਣੀ ਟੀਮ ਹੈ। ਇਸ ਕਰਕੇ ਜਿਵੇਂ ਉਦੋਂ ਤੁਸੀਂ ਜਿਤਾਉਂਦੇ ਹੁੰਦੇ ਸੀ, ਹੁਣ ਤੁਹਾਡੀ ਫਿਰ ਤੋਂ ਜ਼ਿੰਮੇਵਾਰੀ ਹੈ Akalidal ਦਾ ਝੰਡਾ ਝੂਲਣ ਲਾਉਣਾ ਫਿਰ ਤੋਂ, ਤੇ ਮੋਗੇ ਤੋਂ ਤੇ ਫਰੀਦਕੋਟ ਪਾਰਲੀਮੈਂਟ ਚੋਂ ਮੈਨੂੰ ਪੂਰੀ ਆਸ ਹੈ ਤੁਸੀਂ ਇੱਥੋਂ ਲੀਡ ਦੋਗੇ ਤੇ ਮੇਰੇ ਵੀਰ ਰਾਜਵਿੰਦਰ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗ੍ਹਾ ਜੀ ਬਣਾ ਲਓ ਨਾ, ਜਗ੍ਹਾ ਬਣਾ ਲਓ।